ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਰਾਜਪਾਲ ਰਾਜੂ ਹੋਰਾਂ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਜਲਦੀ ਅਪਡੇਟ ਜਿਹੜੀ ਆਪਾਂ ਇਸ ਘਰੋਂ ਤੁਹਾਨੂੰ ਦੇ ਦਈਦੀ ਆ। ਤੇ ਵਿਕਰੀ ਵਾਲੇ ਪਸ਼ੂ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਅੱਜ ਤਿੰਨ ਵਹਿੜਾਂ ਬਿਲਕੁਲ ਗੱਭਣ ਨੇ ਤੇ ਚਾਰ ਵਹਿੜਾਂ ਸੂਈਆਂ ਸਵਾਈਆਂ ਨੇ। ਤੇ ਰੇਟ ਜਿਹੜੇ ਆ ਦੋਸਤੋ ਵਾਜਬ ਰੇਟ ਵੀ ਹੋਣਗੇ ਤੇ ਕੁਝ ਕੁ ਜਿਹੜੇ ਦੋਸਤੋ ਪਸ਼ੂ ਜਿਹੜੇ ਉੱਚੇ ਵੀ ਮਿਲਣਗੇ। ਬਾਕੀ ਕੁਆਲਿਟੀ ਹਰ ਇੱਕ ਪਸ਼ੂ ਦੀ ਵੱਖੋ ਵੱਖਰੀ ਆ, ਜਿਹੋ ਜਿਹਾ ਪੈਸਾ ਤੁਸੀਂ ਲਾ ਲਓਗੇ ਦੋਸਤੋ ਉਹੋ ਜਿਹੀ ਕੁਆਲਿਟੀ ਜਿਹੜੀ ਮਿਲ ਜੂਗੀ, ਠੀਕ ਆ। ਤੇ ਚਾਰ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ। ਪ੍ਰੋਪਰ ਡਿਟੇਲ ਜਿਹੜੀ ਆ ਰਾਜਪਾਲ ਬਾਈ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਅੱਜ 10 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 11:30 ਕੁ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਇੱਕ ਜਰਸੀ ਦੇ ਵਿੱਚ ਦੋਸਤੋ ਨਗ ਦਿਖਾ ਦਾਂਗੇ ਤੇ ਬਾਕੀ ਕੁਝ HF ਵੱਛੀਆਂ ਨੇ ਤੇ ਕੁਝ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਵਹਿੜਾਂ ਵੇਖਣ ਦੇ ਵਿੱਚ ਮਿਲ ਜਾਣਗੀਆਂ। ਦੋਂਦੀਆਂ ਚੌਕੀਆਂ ਵਹਿੜਾਂ ਵੀ ਅੱਜ ਅਵੇਲੇਬਲ ਨੇ। ਸੋ ਬਿਲਕੁਲ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਆਪਣੀ ਨਿਰਖ ਪਰਖ ਹੈ, ਤਸੱਲੀ ਆ ਜਿਹੜੀ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਆਜੋ ਦੋਸਤੋ, ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪੂਰੀ ਇਨਫੋਰਮੇਸ਼ਨ ਵੀਰ ਰਾਜਪਾਲ ਰਾਜੂ ਹੋਰਾਂ ਦੇ ਕੋਲੋਂ। ਆਜੋ ਭਰਾ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਭਾਈ ਰਾਜਪਾਲ ਜੀ, ਕੀ ਹਾਲ ਚਾਲ ਵੀਰੇ?
ਬਹੁਤ ਬਹੁਤ ਵਧੀਆ ਭਾਜੀ, ਟਾਈਮ ਪੂਰੇ।
ਹੋਰ ਕਾਇਮ ਆ? ਅੱਛਾ ਰਾਜਪਾਲ ਬਾਈ, ਪਸ਼ੂ ਵਿਕਦੇ ਵੁਕਦੇ ਜਾਂਦੇ ਫਿਰ?
ਹਾਂਜੀ ਹਾਂਜੀ, ਨਾਲ ਨਾਲ ਵੇਚਦੇ ਜਾਂਦੇ ਜੀ।
ਠੀਕ ਆ ਜੀ। ਡਿਮਾਂਡ ਭੈਣ ਭਰਾਵਾਂ ਦੀ ਕਿਵੇਂ ਫਿਰ?
ਕਈ ਰਾਂ ਵੀਡੀਓ ਤੋਂ ਬਿਨਾਂ ਵੀ ਵੇਚਦੇ ਜਾਂਦੇ, ਆਉਂਦੇ ਜਾਂਦੇ ਤੇ ਤੁਰੇ ਜਾਂਦੇ ਆ।
ਡਿਮਾਂਡ ਡਮੂੰਡ ਭੈਣ ਭਰਾਵਾਂ ਦੀ ਕਿੱਦਾਂ ਆਉਂਦੀ ਫਿਰ ਜੀ?
ਡਿਮਾਂਡ ਭਾਜੀ ਇੱਕੇ ਗਾਂ ਦਾ ਲਾਮਾ ਆਇਆ ਆ, ਜੋ ਆਪਾਂ ਵੀਡੀਓ ਪਾਉਣ ਲੱਗੇ ਆ, ਅਜੇ ਤੱਕ ਲਾਮਾ ਨਹੀਂ ਆਪਾਂ ਨੂੰ ਆਇਆ।
ਅੱਛਾ ਜੀ, ਕੀ ਗੱਲ ਹੋ ਗਈ ਜੀ?
ਹਾਂਜੀ, ਉਹ ਵੀ ਬੱਚਾ ਮਰੀ ਸੀ ਕਿਤੇ ਜਾਂ ਮਰ ਗਿਆ ਸੀ, ਰਾਤ ਸੂਈ ਸੀ ਗਾਂ, ਤੇ ਉਹ ਜਾ ਕੇ 2 ਦਿਨ ਮਿਲੀ ਨਹੀਂ, ਖਰਾਬ ਕੀਤਾ।
ਹਾਂਜੀ, ਹਾਂ ਮਿਲੀ ਨਹੀਂ ਗੀ ਪਸ਼ੂ ਉੱਪਰਾਂ।
ਪਰ ਮੈਂ ਦੱਸ ਕੇ ਦਿੱਤੀ ਉਹਨਾਂ ਨੂੰ ਵੈਸੇ, ਮਹਾਂ ਵੀ ਇਹ ਉਰਾ ਪੁਰਾ ਕਰ ਸਕਦੀ ਜੋ ਹੱਥ ਭੰਨਣੇ ਪੈਣੇ ਜੋ, ਤੇ ਬਾਕੀ ਆਪਾਂ ਨੂੰ ਕਦੀ ਕੋਈ ਲਾਮਾ ਨਹੀਂ ਆਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ, ਬੱਚੇ ਨਾਲ ਹੀ ਚਲੋ ਬੱਚੇ ਨਾਲ ਸਭ ਕੁਛ ਆ, ਸਾਰੇ ਭੈਣ ਭਰਾ ਵੀਰ ਸਿਆਣੇ ਆ। ਕਈ ਵਾਰ ਬੱਚੇ ਤੋਂ ਬਿਨਾਂ ਪਸ਼ੂ ਓਪਰਾ ਵੀਰ ਜੀ ਕਰ ਜਾਂਦਾ, ਪਸ਼ੂ ਦਾ ਮਨ ਨਹੀਂ ਲੱਗਦਾ ਗਾ, ਤੇ ਵੱਡੀ ਗੱਲ ਨਹੀਂ ਕੋਈ, ਚਲੋ ਕੋਈ ਚੱਕਰ ਨਹੀਂ ਗਾ।
ਉਹ ਕਰ ਜਾਂਦਾ, ਕਰ ਜਾਂਦਾ, ਬੱਚੇ ਤੋਂ ਬਿਨਾਂ ਮਨ ਨਹੀਂ ਲੱਗਦਾ, ਕਰ ਜਾਂਦਾ।
ਤੇ ਇਸ ਤੋਂ ਬਾਅਦ ਵੀਰ ਅੱਜ ਰਾਜਪਾਲ ਬਾਈ ਆਪਣੇ ਕੋਲ ਪਸ਼ੂ 7 ਨਗ ਨੇ ਤੇ ਜਿਨ੍ਹਾਂ ਦੇ ਵਿੱਚੋਂ 3 ਤਾਂ ਗੱਭਣਾਂ ਨੇ ਬਿਲਕੁਲ ਤੇ 4 ਸੂਈਆਂ ਸਵਾਈਆਂ।
ਹਾਂਜੀ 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 ਇੱਕ ਹਾਂਜੀ ਹਾਂਜੀ ਇੱਕ ਸੰਧੂ ਸਾਹਿਬ ਥੋੜੀ ਕੁ 4 ਕੁ ਦਿਨ ਲੈਂਦੀ ਆ, ਕੱਚੀ ਅਜੇ।
ਆਹ ਪਹਿਲਣ ਵੱਛੀ ਜਿਹੜੀ।
ਤੇ ਹਾਂਜੀ, ਆ ਪਹਿਲਣ ਵੱਛੀ ਦੋਂਦੀ ਆ ਇਹ, ਅਜੇ ਭੈਣ ਭਰਾਵਾਂ ਨੂੰ 4 ਕੁ ਦਿਨ ਰੋਕ ਕੇ ਮੇਰਾ ਇਰਾਦਾ ਪਾਵਾਂਗੇ।
ਅੱਛਾ ਜੀ, ਵੱਛੀ ਚੰਗੀ ਵੈਸੇ ਹਨਾ।
ਹਾਂ, ਵੱਛੀ ਬਹੁਤ ਚੰਗੀ ਆ।
ਸੋ ਕਿਸੇ ਵੀਰ ਦੇ ਧਿਆਨ ਦੇ ਵਿੱਚ ਲਿਆ ਦਈਏ ਫਿਲਹਾਲ, ਜੇ ਹੋ ਸਕਦਾ ਕਿਸੇ ਵੀਰ ਨੇ ਸੌਦਾ ਕਰਨਾ, ਕੋਈ 4 ਦਿਨ ਕੋਈ 7 ਦਿਨ ਕੱਚੀ ਚੱਲਦੀ ਹੋਵੇ।
ਹਾਂ ਹਾਂ, ਲਿਆਉਣੀ ਤੇ ਲਿਆ ਦਿਓ। ਬਾਕੀ ਅਜੇ ਨਾ ਆਹੋ ਜੇ ਨਾ 5-7 ਦਿਨ ਸਾਂਭ ਕੇ ਪਾਵਾਂਗੇ ਜੀ।
ਆਹ ਦੇਖੋ ਜੀ, ਲਓ ਜੀ।
ਪਲੂਣ ਵੱਛੀ ਆ,
ਹਾਂ, ਤੇ ਮੂੰਹੋਂ ਦੰਦੋਂ ਕਿਵੇਂ ਆ ਜੀ?
ਦੋਂਦੀ ਆ ਭਾਜੀ ਅਜੇ।
ਦੋਂਦੀ ਆ, ਮੂੰਹੋਂ ਦੰਦੋਂ ਦੋਸਤੋ ਦੋਂਦੀ ਆ, ਠੀਕ ਆ।
ਹਾਂਜੀ,
ਤੇ ਵੱਛੀ ਪਲੂਨ ਪਹਿਲਾ ਸੂਆ ਸੋਹਣਾ, ਕੱਦ ਕਾਠੀ ਬਹੁਤ ਸੋਹਣਾ, ਠੀਕ ਆ ਜੀ।
ਪੂਰੀ ਕੱਦ ਕਾਠ ਦੀ ਆ।
ਕੱਦ ਕਾਠੀ ਸੋਹਣਾ, ਬਾਕੀ ਥਣ ਭਾਂਡਾ ਬਹੁਤ ਸੋਹਣਾ ਵੇਖੋ।
ਤੇ ਜਿਹੜਾ ਲੇਵਾ ਦੋਸਤੋ ਬਿਲਕੁਲ ਟਾਇਟ ਕਸਮੇ ਜਿਹੇ ਲੇਵੇ ਤੇ ਰਹੂਗੀ, ਕੰਪੈਕਟ ਅਡਰ ਹੋਵੇਗਾ, ਠੀਕ ਆ। ਤੇ ਹਜੇ ਪੂਰੀ ਤਿਆਰੀ ਕਰਦੀ ਪਈ ਆ, ਲਾਏ ਲੋਏ ਪਈ ਆ, ਹਜੇ ਬਣੂ ਤੁਹਾਨੂੰ ਪੂਰਾ, ਤੇ ਹਫਤਾ ਖੰਡ ਜਿਹੜੀ ਹਜੇ ਕੱਚੀ ਆ, ਠੀਕ ਆ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਜਿਹੜੀ ਜਰਸੀ ਵਿਖਾਉਣੀ ਆ ਤੇ ਇਹਦੀ ਆਪਾਂ ਡਿਟੇਲ ਲੈਂਦੇ ਆ ਵੀਰ ਰਾਜਪਾਲ ਤੋਂ। ਵੀਰ, ਕੀ ਇਹਦੀ ਇਨਫੋਰਮੇਸ਼ਨ ਆ? ਦੂਜੇ ਨੰਬਰ ਤੇ ਜਰਸੀ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਤੀਜੇ ਸੂਏ ਆ ਸੂਣਾ ਇਹਨੇ, ਤੇ 25 ਲੀਟਰ ਦੁੱਧ ਦੀ ਇਹ ਗਰੰਟੀ ਤੇ ਆਈਗਾ।
ਹਾਂ ਹਾਂਜੀ, 25 ਲੀਟਰ ਤੇ।
ਹਾਂਜੀ, ਦੋ ਸੂਏ ਆਉਂਦੇ 25-26 ਲੀਟਰ ਦੁੱਧ ਚੋਇਆ ਏ।
ਅੱਛਾ ਜੀ।
ਤੇ ਜਿੰਨਾ ਲੀਵਾ ਨਾ ਅੱਗੇ ਇੰਨਾ ਹੋਰ ਅਜੇ ਆਂਦੇ ਆ ਬਾਨਾ ਇਹਨੇ ਬਹੁਤੀ ਥੱਲੇ ਆਂਦੇ ਬਣਦੀ ਆ, ਢਿੱਲੇ ਲੀਵੇ ਦੀ ਆ, ਬੜੀ ਬਣੂਗੀ ਇਹਦੀ।
ਹੂੰ ਹੂੰ ਦਿਨ ਤੁਹਾਨੂੰ ਹਜੇ ਕਿੰਨੇ ਕੁ ਆਈਡੀਆ?
ਦਿਨ ਭਾਜੀ ਅਜੇ 4-5 ਕੱਢ ਜਾਣੇ ਇਹਨੇ।
4-5 ਦਿਨ ਹਜੇ ਕੱਢ ਜਾਣੇ ਆ ਭਰਾਵੋ।
ਹਾਂ, ਤੇ ਬਾਕੀ ਕੁਝ ਪਤਾ ਵੀ ਨਹੀਂ ਗਰਮੀ ਨਾਲ ਗਾਈ ਕਦੀ ਪਹਿਲਾਂ ਵੀ ਸੂ ਪੈਂਦੀਆਂ ਏ, ਤੇ ਪਰ ਬਣ ਉਨੀਆਂ ਜਾਣੀਆਂ ਫਿਰ ਵੀ, ਸੂ ਕੇ ਬਣ ਜਾਣਗੀਆਂ, ਬਾਅਦ ਚ ਬਣ ਜਾਣਗੀਆਂ।
ਹਾਂ ਠੀਕ ਆ, ਠੀਕ ਆ ਜੀ। ਤੇ ਬਾਕੀ ਆ ਤਿੱਪਣ ਤੁੱਪਣ ਆਈ ਵਧੀਆ।
ਹਾਂਜੀ ਹਾਂਜੀ ਹਾਂਜੀ, ਐ ਓਕੇ ਆ, ਠੰਡੀ ਆ।
ਠੀਕ ਆ ਜੀ।
ਖੋਲ ਰਾਜੂ।
ਲਓ ਜੀ, ਖੋਲ ਕੇ ਦਿਖਾਈਏ। ਜਰਸੀ ਵਹਿੜ ਆ ਦੋਸਤੋ, ਤੀਜਾ ਸੂਆ ਸੂਣਾ, ਠੀਕ ਆ। ਤੇ ਸਮਾਂ ਹਜੇ ਲੈ ਜਾਊਗੀ, ਜਿਵੇਂ ਢਿੱਲ ਢੁੱਲ ਲੜ ਲੁੜ ਤੁਸੀਂ ਵੇਖ ਰਹੇ ਹੋ ਵੀ ਹਜੇ ਹੈਗੀ ਆ ਢਿੱਲ, ਤੇ ਹਵਾਨਾ ਪੂਰਾ ਬਣਾ ਲੂਗੀ, ਠੀਕ ਆ। ਹੁਣ ਵੀ ਤੁਸੀਂ ਵੇਖੋਗੇ ਵੀ ਜਿਵੇਂ ਵੀਰਾਂ ਦਾ ਵੀ 20 ਤੋਂ ਪਲੱਸ ਦਾ ਜਿਹੜਾ ਦੁੱਧ ਗਰੰਟੀ ਦੀ ਆਈ ਆ, ਜਿਵੇਂ 25 ਲੀਟਰ ਦੀ ਇੱਕ ਗੱਲ ਕੀਤੀ ਆ। ਸੋ ਬਾਕੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਪਸ਼ੂ ਜਿਹੜਾ ਦੋਸਤੋ ਜਰਸੀ ਦੇ ਵਿੱਚ ਬਹੁਤੇ ਵੀਰਾਂ ਦੀ ਡਿਮਾਂਡ ਆ, ਖਰੀਦਣਾ ਚਾਹੁੰਦੇ ਹੋ ਤੇ ਆਹ ਵੇਖੋ, ਠੀਕ ਆ।
ਅੰਮ੍ਰਿਤਸਰੀ ਪਿਓਰ ਜਰਸੀ ਵੇਖੋ, ਫੇਸ ਕੁਆਲਿਟੀ ਵੇਖੋ, ਕੌਲੇ 'ਚ ਭਾਵੇਂ ਪਾਣੀ ਪਿਆ ਦਈਏ।
ਆਹ ਵੇਖੋ ਜੀ, ਆਹ ਵੇਖੋ ਅੱਖਾਂ ਦੇ ਵਿਚਕਾਰ ਬਿਲਕੁਲ ਡੰਗਾਈ ਵੀ ਪੂਰੀ, ਤੇ ਫੇਸ ਕੁਆਲਿਟੀ, ਛੋਟਾ ਜਿਹਾ ਕੰਨ, ਮੂੰਹ ਮੱਥਾ ਵੀ ਐ ਤੁਸੀਂ ਵੇਖੋ ਜਿਵੇਂ ਆਪਾਂ ਕਹਿੰਦੇ ਵੀ ਚਿੱਬਾ ਜਿਹਾ ਫੇਸ ਕੁਆਲਿਟੀ ਹੁੰਦੀ ਹੈ, ਬਿਲਕੁਲ ਉਸ ਹਿਸਾਬ ਵੰਡਦੀ ਹੈ।
ਗਾੜੀ ਹੋ ਗਿਆ
ਤੋਰੀਏ, ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ, ਮੱਥਿਓਂ ਵਿੱਚ ਬਿਲਕੁਲ ਸੰਨ ਜਿਹੜਾ ਦੋਸਤੋ ਬੈਠਵਾ, ਤੇ ਥਣ ਚੱਡਾ ਆ ਵੇਖ ਕੇ ਚੈੱਕ ਕਰੋ, ਭਾਰਾ ਜੁੱਸਾ ਹੈਗਾ, ਸਰੀਰਕ ਬਣਤਰ ਵੇਖੀਏ ਤੇ ਪੂਰੇ ਵਜਨ ਵਾਲੀ ਆ, ਠੀਕ ਆ। ਜਿਵੇਂ ਪੰਜਾਬ ਦੀ ਜਰਸੀ ਦੀ ਆਪਾਂ ਗੱਲ ਕਰਦੇ ਆ ਦੋਸਤੋ, ਉਹ ਵੰਡ ਦੇ ਵਿੱਚ ਆ ਪੰਜਾਬ ਦੀ ਜਰਸੀ ਵਾਂਗੂ। ਕੱਦ ਕਾਠ ਵਧੀਆ ਹੈਗਾ। ਤੋਰ ਲਓ ਜੀ, ਹਾਂਜੀ ਤੋਰ ਲਓ, ਤੋਰ ਲਓ, ਲੰਮਾ ਹੀ ਤੋਰ ਦੋ ਮਾੜਾ ਜਿਹਾ ਉੱਥੋਂ ਤੱਕ। ਹਜੇ ਬਣੂਗੀ ਵੈੜ ਦੋਸਤੋ ਵੀ ਉਹ ਕੋਈ ਸ਼ੱਕ ਨਹੀਂ ਹੈਗਾ ਗਾ। ਲੈ ਆਓ ਜੀ, ਬਣੂਗੀ ਪੂਰੀ ਹਜੇ, ਠੀਕ ਆ। ਆਹ ਦੇਖੋ, ਬਾਕੀ ਬਹਿਣੀ ਸੱਜਿਓਂ ਖੱਬਿਓਂ ਜਿਹੜਾ ਆਹ ਥਣ ਦੇਵਾ, ਤੇ ਥਣ ਦੇਵਾ ਜਿਹੜਾ ਬਹੁਤ ਵਧੀਆ, ਠੀਕ ਹੈ ਜੀ। ਹਜੇ ਆਹ ਤੋਰੋ ਜੀ, ਤੋਰੋ, ਢਿੱਲਾਪਣ ਹੈਗਾ ਹਜੇ, ਹਜੇ ਲੇਵਾ ਹੋਰ ਬਣਾ ਲੂਗੀ ਦੋਸਤੋ। ਜਿਵੇਂ ਦਿਨ ਦੱਸਿਆ ਵੀਰ ਨੇ ਵੀ ਘੱਟੋ ਘੱਟ ਵੀ ਦਿਨ ਹਜੇ 5-4 ਦਿਨ ਹੋ ਸਕਦਾ ਵੀ ਇਹੋ ਜਿਹਾ ਪਸ਼ੂ ਰਾਜੀ ਹੈ ਦੋਸਤੋ, ਹਫਤਾ ਖੰਡ ਵੀ ਲੈ ਜੇ। ਬਾਕੀ ਸਫਾਈਆਂ ਸਫੂਈਆਂ ਪੂਰੀਆਂ, ਠੀਕ ਹੈ ਜੀ। ਤੇ ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ ਥਣਾਂ ਦੀ। ਤੇ ਰਾਜਪਾਲ ਬਾਈ, ਫਿਰ ਭੈਣ ਭਰਾਵਾਂ ਨੂੰ ਕਿੱਥੋਂ ਕੁ ਤੱਕ ਲੈਣ ਦੇਣ ਕਰਦੇ ਪਏ ਇਹਦਾ?
ਸੰਧੂ ਸਾਹਿਬ, ਲਹੂ ਪਿੱਤ ਬੜਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸ਼ੱਕ ਥੋੜ੍ਹੀ ਆ।
ਹਾਂ, ਰਾਜੀ ਬੜੀ ਗਾਂ। ਹਾਂਜੀ, ਬਹੁਤ ਕਿਸੇ ਨੇ ਸਾਂਭੀ ਗਾਂ।
ਬਿਲਕੁਲ।
ਲੈਣ ਦੇਣ ਸੰਧੂ ਸਾਹਿਬ ਇਹਦਾ 60 ਨਹੀਂ ਆਪਾਂ ਕਰਦੇ ਕੋਈ, 52,000 ਕਰਦੇ ਆ, 50 ਦੀ ਦੇ ਦਾਂਗੇ।
ਹਾਂਜੀ, 50 ਦੀ।
ਹਾਂਜੀ।
ਠੀਕ ਹੈ ਜੀ। 50,000 ਦੀ ਵੀਰ ਰਾਜਪਾਲ ਕਹਿੰਦਾ ਵੀ ਦੇ ਦੇਵਾਂਗੇ, ਤੇ ਕੋਈ 55 ਕੋਈ 60 ਨਹੀਂ ਕਰਦੇਗੇ, ਠੀਕ ਹੈ ਜੀ। ਡਿਮਾਂਡ ਵੀ ਉਨੀ ਕੁ ਤੇ ਲੈ ਦੇ ਵੀ ਜਿਹੜਾ ਬਿਲਕੁਲ ਹਰ ਇੱਕ ਭੈਣ ਭਰਾ ਦੇ ਪੜਤੇ ਵਿੱਚ ਆ, ਜਿੰਨੇ ਕੁ ਤੁਸੀਂ ਪੈਸੇ ਲਾਉਣੇ ਆ ਖੁਸ਼ ਹੋ ਕੇ, ਉਹਨੇ ਕੁ ਦੀ ਚੀਜ਼ ਜਿਹੜੀ ਆ ਦੋਸਤੋ ਬਹੁਤ ਵਧੀਆ ਬਣਤਰ ਦੀ ਬਣੀ ਹੈ।
ਬਾਕੀ ਢਿੱਲਾਂ ਢੁੱਲਾਂ ਬੜੀਆਂ ਜੇ, ਪੁੱਠੇ ਸਿੱਧੇ ਰਾਹ, ਜੇ ਦੀ ਮਰਜ਼ੀ ਬਹਿ ਜਾਓ, ਠੰਡੀ ਬੜੀ ਹੈ, ਬਹੁਤ ਠੰਡੀ, ਭਾਵੇਂ ਐਂ ਦੀ ਬਹਿ ਜਾ, ਭਾਵੇਂ ਉਹਦੀ ਬਹਿ ਜਾ, ਕੋਈ ਵਿਚਾਰ ਹੀ ਨਹੀਂ, ਕੋਈ ਵਿਚਾਰ ਹੀ ਨਹੀਂ,
ਲਓ ਜੀ, ਆਹ ਵੇਖੋ, ਬੇਧੜਕ ਹੋ ਕੇ ਹੱਥ ਲਾਈ ਚਲੋ ਦੋਸਤੋ, ਤਸੱਲੀਆਂ ਕੀਤੀ ਜਾਓ, ਕਰਾਈ ਜਾਓ, ਇਹ ਨਹੀਂ ਲੱਤ ਪੁੱਟਦੀ ਹੈ।
ਇਹ ਨਹੀਂ ਲੱਤ ਪੁੱਟੂਗੀ।
ਆਹ ਕਰੋ ਚੈੱਕ। ਲਓ ਵੀ ਦੋਸਤੋ, ਤਸੱਲੀ ਵਾਲੀ ਚੀਜ਼ ਆ, ਜ਼ਰੂਰ ਹੱਥ ਪਾ ਲਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਟੈਂਕ ਵਿਖਾਉਣੇ ਆ। ਇਹ ਟੈਂਕ ਬਈ ਰਾਜਪਾਲ ਭਾਈ ਪਿਛਲੀ ਵੀਡੀਓ 'ਚ ਪਾਇਆ ਸੀ ਆਪਾਂ,
ਹਾਂਜੀ ਹਾਂਜੀ ਭਾਜੀ, ਇਹ ਨਾ ਕੱਚਾ ਸੰਧੂ ਸਾਹਿਬ ਉਦੋਂ ਥੋੜੀ ਜਿਹੀ ਘੱਟ ਬਣੀ ਸੀ, ਦਿਨ ਲੈਂਦੀ ਸੀ ਤੇ ਹੁਣ ਤਿਆਰ ਹੋ ਗਈ ਆ।
ਇਹ ਦਿਨ ਹਜੇ ਲੈਂਦੀ ਸੀ। ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਹੁਣ ਵੀਰਾਂ ਦਾ ਵੀ ਤਿਆਰ ਹੋ ਗਈ ਹੈ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਦੂਜਾ ਹੈ।
ਦੂਜੇ ਸੂਬੇ ਦੀ, ਠੀਕ ਆ। ਤੇ ਕ੍ਰੋਸ ਹੀ ਹੈ ਨਾ, HF Sahiwal cross ਹੀ ਆ।
ਹਾਂਜੀ ਹਾਂਜੀ, ਸਾਹੀਵਾਲ ਕਰਾਓ।
ਬਲੈਕ ਰੰਗ ਆ ਦੋਸਤੋ, ਕਾਲੇ ਰੰਗ ਦੇ ਵਿੱਚ ਆ। ਤੇ ਥਣ ਚੱਡਾ ਤੁਸੀਂ ਆ ਵੇਖ ਸਕਦੇ। ਇੱਕ ਬੰਨੇ ਸਾਈਡ ਤੇ ਭਾਲੇ ਗਈ ਉਲਟ ਪੈਣੀ ਤੋਂ,
ਹਾਂਜੀ ਜੀ, ਭਾਲਿਆ ਇਹ ਨਾ ਕਦੀ ਐ ਬੰਨੇ ਚੱਲ ਜਾਂਦੀ, ਕਦੀ ਇੱਧਰ ਹੋ ਜਾਂਦੀ ਆ।
ਜਿਵੇਂ ਪਸ਼ੂ ਬਹਿੰਦਾ ਬੁੰਦਾ ਜਿਹੜੇ ਪਾਸੇ ਜ਼ਿਆਦਾ।
ਬਾਕੀ ਦੂਜੇ ਬੰਨੇ ਬਹਿੰਦੀ ਵੀ ਐ ਪਾਸੇ ਜ਼ਿਆਦਾ ਹੈ, ਉਧਰਲੇ ਪਾਸੇ ਚੱਡਾ ਬਹਾਨਾ ਥੱਲਿਓਂ ਭਾਰਾ ਹੋ ਗਿਆ ਹੁਣ ਫਿਰ।
ਠੀਕ ਆ। ਹੂੰ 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 ਹੂੰ
ਖੋਲ ਰਾਜੂ।
ਠੀਕ ਆ, ਦਿਖਾ ਦਿਓ ਬਈ, ਦਿਖਾ ਦਿਓ।
ਕਿਹੜੀ?
ਤੇ ਇਹ ਵੈੜ ਜਿਹੜੀ ਦੋਸਤੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀਗੀ। ਕਈ ਵਾਰ ਹੁੰਦਾ ਵੀਰਾਂ ਨੂੰ ਵੀ ਬਿਲਕੁਲ ਤਿਆਰ ਹੋਇਆ ਪਸ਼ੂ ਖਰੀਦੀਏ, ਠੀਕ ਆ, ਕੋਈ 2-4 ਦਿਨ ਕੱਚਾ ਪਸ਼ੂ ਆ, ਉਦੋਂ ਥੋੜ੍ਹਾ ਜਿਹਾ ਬੰਦੇ ਨੂੰ ਹੁੰਦਾ ਵੀ ਚੱਲ ਪਸ਼ੂ ਤਿਆਰ ਲਈਏ ਤੇ ਬਹੁਤ ਵਧੀਆ ਗੱਲ ਆ, ਚੋ ਕੇ ਲੈ ਲਾਂਗੇ, ਉਹ ਗੱਲਬਾਤ ਹੋ ਜਾਂਦੀ ਆ। ਤੇ ਆਹ ਤੁਸੀਂ ਥਣ ਚੱਡਾ ਵੇਖ ਸਕਦੇ ਹੋ। ਲੇਵਾ ਹਵਾਨਾ ਥੋੜ੍ਹਾ ਢਲਕਾ ਦੇ ਵਿੱਚ ਜ਼ਰੂਰ ਹੈਗਾ, ਜਿਵੇਂ ਆਪਾਂ ਕਹਿੰਦੇ ਆ ਵੀ ਥੋੜ੍ਹਾ ਢਲਕਵਾਂ ਲੇਵਾ। ਤੇ ਬਾਕੀ ਦੁੱਧ ਜਿਹੜਾ ਦੋਸਤੋ ਇਹੋ ਜਿਹੀ ਵੈੜ ਦਾ ਕੋਈ ਪਤਾ ਨਹੀਂ ਹੁੰਦਾ ਵੀ ਅੰਤ ਨਹੀਂ ਹੁੰਦਾ ਵੀ ਕਿੰਨਾ ਕੁ ਆਪਾਂ ਜਿਹੜਾ ਚੋ ਸਕਦੇ ਹਾਂ, ਚਵਾਈ ਕਰਵਾ ਦੇ, ਠੀਕ ਆ। ਤੇ ਭਰਿਆ ਭਾਂਡਾ ਫਿਲਹਾਲ ਬਿਲਕੁਲ ਤੁਹਾਡੇ ਸਾਹਮਣੇ, ਅੱਗੇ ਐਸਟੀਮੇਟ ਲਾਉਣਾ ਤੁਸੀਂ ਲਾਉਣਾ, ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਕੁ ਪਸ਼ੂ ਜਿਹੜਾ ਦੁੱਧ ਪਾ ਦੂਗਾ, ਠੀਕ ਆ। ਤੇ ਬਿਲਕੁਲ ਮੈਂ ਜਿਹੜੀ ਤੁਹਾਨੂੰ ਚੀਜ਼ ਦਿਖਾ ਰਿਹਾ ਦੋਸਤੋ, ਆਹ ਇੱਦਾਂ ਦੀ ਜਿਹੜੀ ਕੁਆਲਿਟੀ ਹੈਗੀ ਆ। ਲੈ ਜੀ ਲੈ। ਬਾਕੀ ਫੇਸ ਤੋਂ ਦੇਖੀਏ ਤਾਂ ਬਿਲਕੁਲ HF ਦਾ ਮਹਾਂਦਰਾ ਜਿਹੜਾ ਦੋਸਤੋ HF ਦੀ ਨਜ਼ਰ ਆਊਗੀ। ਤੇ ਬੈਕ ਸਾਈਡ ਤੋਂ ਜੇਕਰ ਆਪਾਂ ਦੇਖਦੇ ਹਾਂ ਤੇ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ, ਸਾਹੀਵਾਲ ਕ੍ਰੋਸ HF ਆ ਜੀ। ਆਹ ਦੇਖੋ,
ਇਹ ਪਿਓਰ ਜਰਸੀ ਨਿਸ਼ਾਨੀ ਇਹੋ ਅੱਖਾਂ ਦੇ ਵਿੱਚ, ਜਿਹਦਾ ਮੂੰਹ ਮੋੜਾ ਪਿਓਰ ਜਰਸੀ ਦੀ ਨਿਸ਼ਾਨੀ ਅੰਮ੍ਰਿਤਸਰ ਦੀ ਜਰਸੀ, ਅੰਮ੍ਰਿਤਸਰ ਦੀ ਨਹੀਂ, ਪੰਜਾਬ ਦੀ ਜਰਸੀ ਜਿਹੜੀ ਨਾ ਇਹੋ ਹੀ ਹੁੰਦੀ ਪਿਓਰ ਪੰਜਾਬ ਦੀ ਜਰਸੀ।
ਆਹ ਦੇਖੋ,
ਇਹ ਨਾ ਵੀ ਮੰਨਦੇ ਕੋਈ ਨਹੀਂ,
ਅੱਜ ਬਈ ਰਾਜਪਾਲ ਬਾਈ ਨੇ ਲਿਆਂਦੇ ਆ ਵੀ ਟੀਸੀ ਵਾਲੇ ਬੇਰ ਹੈ।
ਇੱਥੇ ਇੱਥੇ ਬੰਦ ਰੱਖੀ ਖੁੱਲੇ ਹੋ ਜਾਂਦਾ ਉਹ ਡੰਗਰ ਤੋਂ ਫੁੱਲ ਜਾਂਦਾ।
ਆਹ ਚਲੋ ਇਹਨੂੰ ਇੱਧਰ ਕੱਢ ਦੋ। ਹਾਂਜੀ ਠੀਕ ਆ। ਤੇ ਰਾਜਪਾਲ ਬਾਈ ਕਿੰਨਾ ਕੁ ਫਿਰ ਲੈਣ ਦੇਣ ਅੱਜ ਮੁੱਲ ਕੀ ਵੀਰੇ ਦਾ ਕਰਦੇ ਆ?
ਮੁੱਲ ਦਾ ਸੰਧੂ ਸਾਹਿਬ 55,000 ਹੈ।
55,000।
ਹਾਂਜੀ,
ਅੱਛਾ ਜੀ, ਤੇ ਲੈ ਦੇ ਦੇ ਹਾਂ ਨਾ ਹੈ
54,000 ਦੀ ਦੇ ਦਾਂਗੇ, 54 ਦੀ ਦੇ ਦਾਂਗੇ,
54 ਦੀ ਹੋਰ ਕਰ ਦਈਏ ਮਾਨਤਾਨ।
53 ਦੀ ਦੇ ਦਾਂਗੇ। ਹੋਰ ਦੱਸੋ।
ਲਓ ਜੀ, ਸਿੱਧਾ ਹਜ਼ਾਰ ਹਜ਼ਾਰ ਹੀ ਉੱਡਣ ਡਿਆ ਹੈ।
ਆਹੋ,
ਲੈ ਕਰੋ ਗੱਲ ਵੀ ਦੋਸਤੋ, 53 53,000 ਦੀ, ਠੀਕ ਹੈ ਜੀ।
ਤੁਹਾਨੂੰ ਨਾਰਾਜ਼ ਥੋੜਾ ਕਰਨਾ।
ਤੇ ਆਹ ਜਿਹੜਾ ਦੋਸਤੋ ਪੂਰਾ ਮੈਂ ਤੁਹਾਨੂੰ ਸਟਰਕਚਰ ਜਿਹੜਾ ਇਸ ਵਹਿੜ ਦਾ ਦਿਖਾਤਾ, ਤੇ ਇੱਕ ਵਾਰੀ ਤੁਹਾਨੂੰ ਜਿਹੜਾ ਥਣ ਥੋੜੀ ਹੋਰ ਨਜ਼ਦੀਕ ਤੋਂ ਆਪਾਂ ਦਿਖਾ ਦਿੰਦੇ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ। ਆਹ ਦੇਖੋ, ਆਹ ਕਰੋ ਗੱਲ ਜੀ, ਠੀਕ ਆ। ਬਾਕੀ ਹੈ ਤਿਆਰੀ ਦੇ ਵਿੱਚ, ਸੂ ਸਕਦੀ ਕੋਈ ਇੱਕ ਦੋ ਸਫ਼ਰ 'ਚ ਜਾਂਦੇ ਆ ਵੀ, ਸਫ਼ਰ 'ਚ ਜਾਂਦੇ ਆ ਵੀ ਸੂ ਸਕਦੀ ਆ।
ਬਸ ਬਸ ਤਿਆਰੀ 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 ਬਸ। ਹਾਂਜੀ ਹਾਂਜੀ
ਤੇ ਆਜੋ ਰਾਜਪਾਲ ਬਾਈ, ਇੱਕ ਆਹ ਨਗੀਨਾ ਆਪਾਂ ਲੈ ਆਂਦਾ ਅੱਜ ਵੀ ਇਹ ਇਹੋ ਜਿਹੇ ਨਗੀਨਿਆਂ ਦੇ ਫੈਨ ਬਹੁਤ ਆ ਵੀਰ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਭਰਾ ਇਹਦੀ?
ਇਹ ਭਾਜੀ ਅਜੇ ਖੀਰੀ ਆ।
ਖੀਰੀ ਆ ਇਹ, ਖੀਰੀ ਸੂਣ ਲੱਗੀ ਆ, ਖੀਰੀ ਸੂਣ ਲੱਗੀ ਖੀਰੀ।
ਹਾਂਜੀ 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 ਹਾਂਜੀ।
ਲਓ ਜੀ, ਆ ਖੀਰੀ ਵੱਛੀ ਆਈ ਆ ਦੋਸਤੋ ਵੀਰ ਦੇ ਕੋਲ ਤੇ ਖੀਰੀ ਨੇ ਸੂ ਪੈਣਾ, ਠੀਕ ਆ ਜੀ। ਬਿਲਕੁਲ ਦੁੱਧ ਦੰਦ ਨੇ ਸਾਰੇ ਹਜੇ।
ਨਹੀਂ ਨਹੀਂ, ਸੂਈ ਆ ਇਹ।
ਸੂਈ ਹੈ, ਠੀਕ ਆ।
ਹਾਂਜੀ, ਇਹ ਕੱਲ ਦੀ ਸੂਈ ਆ।
ਲਓ ਲਓ, ਫਿਰ ਤਾਂ ਫਿਕਰ ਹੀ ਸਾਰੇ ਲੱਥ ਗਏ ਤੇ ਸੂਈ ਆ।
ਹਾਂ ਹਾਂ, ਮਗਰ ਵੀ ਬੱਚੀ ਇਹਦੇ ਫੀਮੇਲ ਆ।
ਬੱਚਾ ਥੱਲੇ ਮਗਰ ਵੀ ਵੱਛੀ, ਆਪ ਹੀ ਵੱਛੀ,
ਹਾਂਜੀ, ਆਪ ਬੱਚੀ ਦੇ ਪਿੱਛੇ ਵੀ ਬੱਚੀ ਇਹਦੇ।
ਠੀਕ ਆ। ਤੇ ਰਾਜਪਾਲ ਬਾਈ, ਬੌਲਾ ਕਿੰਨੇ ਡੰਗ ਦੀ ਚੁਆਈ ਕੀਤੀ? ਇੱਕ ਦੋ ਡੰਗ ਹੋ ਗਈ ਹੈ,
ਇਹ ਭਾਜੀ ਰਾਤੀ ਹੋਈ ਆ ਤੇ ਅੱਜ ਸਵੇਰੇ ਹੋਈ ਆ।
ਦੋ ਡੰਗ ਹੋ ਗਈ ਆ।
ਹਾਂਜੀ, ਦੋ ਡੰਗ ਹੋ ਗਈ।
ਬੌਲਾ ਕਿੰਨਾ ਕੁ ਕਾਊਂਟ ਹੋ ਗਿਆ?
4 ਕੁ ਲੀਟਰ ਰਾਤੀ ਚੋਇਆ ਸੀ ਤੇ ਇੰਨਾ ਕੀ ਦਿਨੇ ਚੋਇਆ 4 8 ਲੀਟਰ ਜੇ ਬੋਲਾ ਗਿਣੋ ਤੁਸੀਂ।
ਅੱਛਾ, ਲਓ ਜੀ, 8 ਕੁ, ਬਿਲਕੁਲ ਠੀਕ ਹੈ।
ਅਜੇ ਸਾਰੀ ਸਾਫ਼ ਵੀ ਨਹੀਂ ਕੀਤੀ, ਬੱਚੇ ਨੂੰ ਵੀ ਲਿਆਇਆ ਏ, ਹਨਾ।
ਬਾਕੀ ਭਲ ਭੁਲ ਹੈਗੀ ਨਜ਼ਰ ਆ ਰਹੀ ਥੋੜੀ।
ਹਾਂਜੀ, ਭਾਲ ਹੈਗੀ ਅਜੇ।
ਚਲੋ ਬਹੁਤ ਵਧੀਆ ਵੱਛੀ ਆਪਾਂ ਦਿਖਾ ਦਿੰਦੇ ਇਹਦੀ ਨਾਲ ਹੀ। ਖੋਲ ਕੇ ਦਿਖਾਓ ਰਾਜੂ ਭਾਈ, ਦਿਖਾਓ ਖੋਲ ਕੇ। ਪਲੂਣ ਵੱਛੀ ਸੂਈ ਆ ਦੋਸਤੋ, ਦੁੱਧ ਦੰਦ ਆ, ਠੀਕ ਆ। ਖੀਰੀ ਵੱਛੀ ਆ ਤੇ ਖੀਰੀ ਵੱਛੀ ਸੂ ਵੀ ਪਈ ਆ ਤੇ ਥੱਲੇ ਬੱਚਾ ਜਿਹੜਾ ਉਹ ਵੀ ਫੀਮੇਲ ਕਾਫ ਆ, ਵੱਛੀ ਥੱਲੇ ਆ। ਤੇ ਦੋ ਡੰਗ ਦੀ ਚਵਾਈ ਵੀਰ ਨੇ ਕੀਤੀ ਆ ਬੌਲੇ ਦੇ ਵਿੱਚ, ਠੀਕ ਆ ਜੀ। ਕੋਈ 8 ਕਿਲੋ ਜਿਹੜਾ ਵੀਰਾਂ ਦਾ ਬੌਲਾ ਆਪਾਂ ਜਿਹੜਾ ਕੱਢਿਆ, ਪਰ ਖਾਲੀ ਨਹੀਂ ਕੀਤੀ ਗੀ, ਕੋਈ ਦੋ ਕੁ ਡੰਗ ਦੀ ਜਿਹੜੀ ਚਵਾਈ ਹੋਈ ਆ ਜੀ। ਬਾਕੀ ਥਣ ਦੇ ਵਾ ਸਫਾਈ ਸਫੂਈ ਪੂਰੀ ਆ, ਸਪੇਸ ਜਿਹੜੀ ਆ ਥਣਾਂ ਦੇ ਵਿੱਚ ਕਾਫੀ ਵਧੀਆ, ਠੀਕ ਆ ਜੀ। ਸਪੇਸ ਚੰਗੀ ਆ, ਸਪੇਸ ਵੇਖ ਕੇ ਜਿਹੜਾ ਦਿਲ ਖੁਸ਼ ਹੋ ਜਾਊਗਾ ਦੋਸਤੋ, ਸਪੇਸ ਸੋਹਣੀ ਆ, ਠੀਕ ਆ। ਵੀ ਘੱਟੋ ਘੱਟ ਵੀ 8-8 7-7 ਇੰਚ ਜਿਹੜੀ ਆ ਚੌਂ ਪਾਸਿਓਂ ਚੌਂ ਥਣਾਂ ਦੀ ਸਪੇਸ। ਲਓ ਜੀ, ਲੈ ਆਓ ਜੀ ਰਾਜੂ ਪਾ, ਲੈ ਆਓ, ਤੋਰ ਲਓ ਜੀ। ਹਾਂਜੀ ਤੋਰੋ,
ਸੰਧੂ ਸਾਹਿਬ ਫਿਰ ਠੰਡੀ ਇਧਰ ਦੇਖੋ,
ਆ ਲਓ ਜੀ, ਕਰੋ ਗੱਲ।
ਇਹ ਠੰਡੀ ਬੜੀ ਏ, ਪੋਲੀ ਬੜੀ ਚੋਣ ਨਿਕਲੀ।
ਹਾਂ ਲਓ ਵੀ,
ਭਾਵੇਂ ਇਹਦੇ ਜਿੱਧਰਲੇ ਬੰਨੇ ਮਰਜੀ ਬਹਿ ਕੇ ਚੋਈ ਜਾ, ਬਹੁਤ ਹੀ ਵੱਛੀ ਠੰਡੀ ਨਿਕਲੀ।
ਹਾਂ
ਰਾਜੂ ਹੀ ਨਹੀਂ ਮਾਰ।
ਕਿਤੇ ਲੱਤ ਤੇ ਮਾਰੂਗੀ ਨਾ।
ਆਹ ਦੇਖੋ ਵੀ,
ਬਹੁਤ ਵੱਛੀ ਠੰਡੀ, ਫਿਰ ਥਣਾਂ ਦੇ ਵਿਰਲ ਬੜੇ,
ਲਓ ਜੀ, ਬਾਕੀ ਵਿਰਲਾ ਵੁਰਲਾ ਬਹੁਤ ਸੋਹਣੀਆਂ ਨੇ।
ਬੜੀ ਵਿਰਲ ਆ ਕਿ ਗਿੱਠ ਗਿੱਠ ਦਾ ਵਿਰਲ ਆ ਚੌ ਮਾਈਆਂ ਦੇ, ਗਿੱਠ ਉਹਨੂੰ ਆ ਤੇ ਗਿੱਠ ਉਹਨੂੰ ਆ ਤੇ ਗਿੱਠ ਉਹਨੂੰ ਆ।
ਬਸ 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 ਬਸ। ਤੇ ਵੀਰ ਲੈਣ ਦੇਣ ਫਿਰ ਕੀ ਕਰਦੇ ਪਏ ਇਹਦਾ?
ਇਹਦਾ 60,000 ਮੁੱਲ ਕਰਦੇ ਸੰਧੂ ਸਾਹਿਬ, 58,000 ਦੀ ਦੇ ਦਾਂਗੇ।
ਅੱਛਾ, ਹਾਂ ਨਾ ਜਿਹੜੀ 58,000 ਦੀ।
ਹਾਂਜੀ, 2000 ਵੀ ਛੱਡ ਦਾਂਗੇ।
ਤੇ ਬੱਚਾ ਇਹਦੇ ਮਗਰ ਕਿਹੜਾ ਬੱਚਾ ਦਿਖਾਈਏ?
ਹਾਂਜੀ, ਉਹ ਵੇ ਫੀਮੇਲ,
ਆ ਜੀ, ਆਹ ਦੇਖੋ ਜੀ, ਫੀਮੇਲ ਕਾਫ ਇਸ ਬਿਲਕੁਲ ਵੱਛੀ ਦੇ ਥੱਲੇ ਆ, ਠੀਕ ਆ। ਤੇ ਬੱਚਾ ਵੀ ਚੰਗਾ ਪੂਰਾ ਵੇਖੋ ਹੈ, ਮਾਰਵਾੜੀ ਨੁਕਰੇ ਆ ਨਾ, ਬਛੇਰੀ ਵਰਗਾ। ਆਹ
ਪਤਾ ਨੀ ਕਿਹੜੀ ਨਸਲ ਦਾ ਹੀ ਇਹ।
ਵੇਖੋ ਜੀ, ਆ ਜਿਹੋ ਜਿਹਾ ਸੀਮਨ ਕਿਸੇ ਨੇ ਭਰਾਤਾ ਵੀਰ ਨੇ, ਉਹ ਜਿਹਾ ਬੱਚਾ ਆ ਗਿਆ ਜੀ। ਤੇ ਮਗਰ ਫੀਮੇਲ ਕਾਫ ਆ, ਬੱਚੀ ਸੋਹਣੀ ਆ, ਠੀਕ ਆ।
ਬੱਚੇ ਬੱਚੇ ਆ।
ਤੇ 58,000 ਦੀ ਭਰਾਵੋ ਜਿਹੜੀ ਹਾਂ ਨਾ ਹੋ ਜਾਊਗੀ, ਠੀਕ ਆ। 60,000 ਡਿਮਾਂਡ ਆ। ਇਸ ਤੋਂ ਬਾਅਦ ਵੀ ਰਾਜੂ ਵੀਰ ਕਿਹੜੀ ਵੈੜ ਦਿਖਾਈਏ?
ਪੰਖਾ ਬੰਦ ਕਰ ਦਿਆ ਆ ਵੀ ਕੀਤਾ।
ਆਹ ਦੇਖੋ।
ਕਰਾ ਦਿਓ।
ਅੱਛਾ, ਇਹ ਵੀ ਸੂਈ ਸਵਾਈ ਹੈ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਹਾਂਜੀ, ਇਹ ਵੀ ਸੂਈ ਹੈ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਹੋ ਗਿਆ 4 ਦਿਨ ਹੋ ਗਏ ਭਾਜੀ।
ਬੱਚਾ ਥੱਲੇ
ਬੱਚਾ ਇਹਦੇ ਮਗਰ ਮੇਲ ਆ, ਚੋਬਰ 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 ਆ।
ਮੇਲ ਕਾਫ ਆ, ਬੱਚਾ ਆ ਗਿਆ ਥੱਲੇ। ਤੇ ਹੈ ਪਲੂਨ ਵੱਛੀ ਵੀ ਦੂਜਾ ਕਿ ਪਹਿਲਾ ਸੂਆ ਹੀ ਹੈ?
ਦੂਜਾ ਸੂਆ, ਦੂਜਾ ਦੂਜਾ
ਦੂਜਾ ਸੂਆ, ਠੀਕ ਹੈ। ਸੈਕੰਡ ਵਿਆਹ ਤੇ ਪਿਆਈ ਹੈ ਦੋਸਤੋ, ਠੀਕ ਹੈ। 4 ਦਿਨ ਕੀ ਵਿਆਈ ਹੈ। ਨੀਚੇ ਜੋ ਇਸਕੇ ਆ ਕਾਫ ਉਹ ਬਛੜਾ ਹੈ ਤੇ ਥੱਲੇ ਬੱਚਾ ਦੋਸਤੋ ਜਿਹੜਾ ਉਹ ਬੱਚਾ ਹੈ, ਠੀਕ ਆ।
ਖੁੱਲੀ ਦਾ।
ਤੇ ਅੱਜ ਰਾਜੂ ਵੀਰ ਫਿਰ ਬੌਲੇ ਤੇ ਹੋਊਗਾ ਮਿਲਕ ਕਿੰਨਾ ਹੋਊਗਾ?
ਹਾਂਜੀ ਹਾਂਜੀ, ਬੌਲੀ ਜੀ ਜੀ ਹੋਊ।
ਕੋਈ 6-7 ਲੀਟਰ ਕੇ?
ਨਹੀਂ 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 ਨਹੀਂ, ਇਹਦੇ ਥੱਲੇ 9 ਲੀਟਰ ਹੈਗਾ।
ਹਾਂਜੀ, 9 ਲੀਟਰ, ਠੀਕ ਆ। 9 ਲੀਟਰ ਬਿਲਕੁਲ ਜਿਹੜਾ ਦੋਸਤੋ ਬੌਲੇ ਦੇ ਵਿੱਚ ਕਾਊਂਟ ਕਰ ਸਕਦੇ ਹੋ ਵੀ 4 ਕੁ ਦਿਨ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ। ਲੈ ਆਓ ਜੀ, ਲੈ ਆਓ, ਮੋੜ ਦੇਗੀ, ਠੀਕ ਆ। ਤੇ ਬਿਲਕੁਲ ਹੌਲੇ ਰੇਟ ਦੀ ਤੇ ਹੌਲਾ ਜਿਹੜਾ ਦੋਸਤੋ ਬਿਲਕੁਲ ਆਪਾਂ ਕਵਾਂਗੇ ਵੀ ਮੁੱਲ ਹੋਊਗਾ। ਤੇ ਬਾਕੀ ਵੱਛੀ ਚੰਗੀ ਆ, ਠੀਕ ਆ। ਤੇ ਮਗਰ ਜਿਹੜਾ ਮੇਲ ਕਾਫ ਆ ਤੇ ਸੈਕਿੰਡ ਬਿਆਨ
ਆ ਗਿਆ, ਆ ਭਾਜੀ।
ਬੱਚਾ ਕਿਹੜਾ ਸੀ? ਆਹ ਦਿਖਾਈਏ, ਦਿਖਾਈਏ।
ਚੱਲ ਕੋਈ ਹੈ।
ਆਹ ਵੇਖੋ, ਲਓ ਜੀ, ਤੋਰ ਲਓ। 9 ਲੀਟਰ ਜਿਹੜਾ ਬੌਲਾ ਹੈਗਾ ਦੋਸਤੋ। ਤੇ ਮੁੱਲ ਬਈ ਰਾਜਪਾਲ ਬਾਈ ਦੱਸੋ ਆਣ ਕੇ ਕੀ ਡਿਮਾਂਡ ਕਰਦੇ ਫਿਰ ਇਹਦੀ?
ਮੁੱਲ ਦਾ ਸੰਧੂ ਸਾਹਿਬ 36,000 ਆ, 35,000 ਦੀ ਦੇ ਦਾਂ।
ਹਾਂ ਨਾ 35,000 ਡਿਮਾਂਡ 36 ਕਰਤੀ ਹੈ।
ਹਾਂਜੀ ਹਾਂਜੀ, 35,000 ਦੀ ਦੇ ਦਾਂ। ਹਾਂਜੀ ਹਾਂਜੀ,
ਠੀਕ ਹੈ ਭਰਾ। ਤੇ ਚਵਾਈ ਚੁਈ ਚੰਗੀ ਨਿਕਲੀ ਹੈ?
ਇੱਕ ਓਕੇ ਓਕੇ।
ਠੀਕ ਹੈ ਭਰਾ। ਚਲੋ 35,000 ਜਿਹੜੀ ਦੋਸਤੋ ਹਾਂ ਨਾ ਹੋ ਜੂਗੀ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਈ ਹੈ, ਠੀਕ ਹੈ। 6 ਸੱਤਵੇਂ ਨੰਬਰ ਤੇ ਸੀਗੀ, ਠੀਕ ਆ, ਛੇਵੇਂ ਨੰਬਰ ਤੇ ਸੀ ਸ਼ਾਇਦ, ਹਨਾ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਦਿਖਾਉਣੀ ਆ, ਇੱਕ ਹੋਰ ਵੱਛੀ ਆ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਤੇ ਇਹ ਜਿਹੜੇ ਦੋਸਤੋ ਚਾਰ ਨਗ ਨੇ ਜਿਹੜੇ ਬਿਲਕੁਲ ਪਸ਼ੂ ਤਾਜ਼ੇ ਸੂਏ ਨੇ, ਤੇ ਤਿੰਨ ਗੱਭਣਾਂ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਤੀਆਂ ਨੇ। ਤੇ ਆਜੋ ਕਰੀਏ ਇਹਦੀ ਇਨਫੋਰਮੇਸ਼ਨ ਸਾਂਝੀ। ਤੇ ਸੂਆ ਇਹ ਪਹਿਲਾ ਕਿ ਦੂਜਾ ਜੀ?
ਇਹ ਦੂਜਾ ਏ ਤੇ ਹੈ ਛਿੱਗੀ ਆ ਮੂੰਹ।
ਦੂਜੇ ਸੂਏ। ਮੂੰਹ ਛੇ ਦੰਦ ਆ ਤੇ ਦੰਦੋਂ ਦੋਸਤੋ ਛੇ ਦੰਦ ਆ, ਠੀਕ ਆ।
ਹਾਂਜੀ, ਮੂੰਹ ਛੇ ਦੰਦ।
ਬਾਕੀ ਬਿਲਕੁਲ ਤਾਜ਼ੀ ਸੂਈ। ਤੇ ਦਿਨ ਕਿੰਨੇ ਕੁ ਹੋ ਗਏ ਰਾਜਪਾਲ ਨੂੰ ਸੂਈ ਨੂੰ?
ਸੂਈ ਨੂੰ ਰਾਤੀ ਸੂਈ ਹੈਗੀ, ਰਾਤ ਸੂਈ।
ਰਾਤੀ ਆ, ਨਾੜੂ ਬੱਚੇ ਦੇ ਨਾਲ ਆ। ਤੇ ਥੱਲੇ ਬੱਚਾ ਮੇਲ ਆ ਗਿਆ ਨਾ?
ਹਾਂਜੀ, ਨਹੀਂ ਮੇਲ ਕਾ ਫੀਮੇਲ, ਫੀਮੇਲ ਆ।
ਫੀਮੇਲ, ਫੀਮੇਲ ਬੱਚੀ ਆ, ਠੀਕ ਆ। ਤੇ ਆਹ ਜਿਹੜਾ ਥਣ ਦੇ ਬਾਜੀ ਵੇਖੋ। ਲਓ ਜੀ, ਤੋਰ ਦਿਓ ਇਹਨੂੰ ਵੀ। ਰਾਤੀ ਸੂਈ ਫਿਰ ਅੱਜ ਮਾਰਨਿੰਗ ਇੱਕ ਡੰਗ ਹੀ ਚਵਾਈ ਹੋਈ ਕਿ ਰਾਤ ਵੀ ਥੋੜਾ ਚੋਲਿਆ ਸੀਗਾ?
ਹਾਂਜੀ ਹਾਂਜੀ। ਇੱਕੋ ਡੰਗ, ਇੱਕੋ ਇੱਕ ਰਾਤੀ ਚੋਈ ਸੀ ਉਦੋਂ ਰਾਤ 10 ਵਜੇ ਜ਼ੋਰ ਪਾਈ ਸੀ।
ਅੱਛਾ ਅੱਛਾ, ਜ਼ੋਰ ਪੈ ਗਈ ਸੀਗੀ।
ਹਾਂ ਹਾਂ, ਪ੍ਰੋਪਰ ਜ਼ੋਰ ਪੈ ਗਈ।
ਠੀਕ ਹੈ, ਠੀਕ। ਕੱਲ੍ਹ ਦੋਸਤੋ 9 ਜੂਨ ਨੂੰ ਜਿਹੜੀ ਇਹ ਵਹਿੜ ਸੂਈ ਆ, 9 ਜੂਨ ਨੂੰ, ਤੇ ਜ਼ੋਰ ਪ੍ਰੋਪਰ ਪਾ ਦਿੱਤੀ ਸੀ ਰਾਤ ਹੀ, ਠੀਕ ਹੈ ਜੀ। ਤਾਂ ਥੱਲੇ ਜਿਹੜਾ ਬੱਚਾ ਫੀਮੇਲ ਲਾਇਓ ਜੀ, ਫੀਮੇਲ ਕਾਫ ਆ ਥੱਲੇ, ਵੱਛੀ ਚੰਗੀ ਹੈ ਵੀ, ਠੀਕ ਹੈ ਜੀ। ਸੈਕਿੰਡ ਸੂਆ ਹੈਗਾ, ਦੂਜਾ ਸੂਆ, ਸੈਕਿੰਡ ਲੈਕਟੇਸ਼ਨ ਦੇ ਵਿੱਚ।
ਉਧਰ ਲੈ ਜਾ ਬੱਚਾ।
ਲਓ ਜੀ, ਇਹਦਾ ਫਿਰ ਰਾਜਪਾਲ ਭਾਈ ਲੈਣ ਦੇਣ ਵੀਰੇ ਕਿੱਥੋਂ ਕੁ ਤੱਕ?
ਇਹਦਾ ਮੁੱਲ 42 40,000 ਦੀ ਦੇ ਦਾਂਗੇ।
40 ਦੀ ਹਾਂ ਨਾ ਵਾਲੀ ਜਿਹੜੀ ਗੱਲ ਆ, ਠੀਕ ਆ।
ਹਾਂਜੀ 40, ਹਾਂਜੀ ਹਾਂਜੀ, ਹਾਂ 40 ਦੀ ਦੇ ਦਾਂਗੇ।
ਤੇ ਪਸ਼ੂ ਅੱਜ ਆਪਣੇ ਕੋਲ ਇਹੋ ਸੀ, ਹੈ ਨਾ?
ਹਾਂਜੀ, ਅੱਗੇ ਆ ਇੱਕ।
ਇੱਕ ਹੈਗੀ ਵੈੜ, ਇਹ ਵੀ ਸੂਈ ਹੈ।
ਹਾਂਜੀ, ਸੂਈ ਹੈ।
ਲਓ ਵੀ, ਇਹ ਵੀ ਦਿਖਾ ਦਈਏ। ਤੇ ਸੂਆ ਦੂਜਾ, ਪਹਿਲਾਂ ਨਹੀਂ ਵੱਛੀ?
ਨਹੀਂ, ਪਹਿਲਣ, ਪਹਿਲਣ ਬੱਚੀ ਸੂਈ ਹੈ ਵੀ,
ਅੱਛਾ, ਇਹ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਇਹਨੂੰ ਪਰਸੋਂ ਸੂਈ ਹੈ।
ਪਰਸੋਂ ਸੂਈ ਆ।
ਆ ਬੱਚਾ।
ਤੇ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ। ਤੇ ਥੱਲੇ ਬੱਚਾ ਤੁਸੀਂ ਆ ਵੇਖ ਸਕਦੇ ਹੋ, ਠੀਕ ਆ ਜੀ। ਮੇਲ ਆ ਗਿਆ ਨਾ, ਮੇਲ ਕਾਫ ਆ, ਠੀਕ ਆ।
ਹਾਂਜੀ, ਮੇਲ ਹੈ।
ਤੇ ਬੌਲਾ ਕਿੰਨਾ ਹੋਣਾ ਇਹਦੇ ਥੱਲੇ?
ਬੋਲਾ ਇਹਦੇ ਥੱਲੇ ਭਾਜੀ 10 ਲੀਟਰ ਹੋਊਗਾ, 9 ਹੀ ਲਾਓ ਤੁਸੀਂ ਇਹਦਾ ਵੀ।
10 10 ਕੁ ਲੀਟਰ ਬੌਲਾ ਹੈ, ਪਰ 9।
ਦੁੱਧ ਸੰਧੂ ਸਾਹਿਬ ਆਪਾਂ 2-2 ਲੀਟਰ ਘੱਟ ਹੀ ਦੱਸਣਾ ਹੈ।
ਲਓ ਜੀ, ਕਰੋ ਗੱਲ। ਆਹ ਥਣ ਆ ਦੋਸਤੋ, ਥਣ ਥੁਣ ਦੀ ਸ਼ੇਪ ਚੰਗੀ ਆ, ਠੀਕ ਆ। ਤੇ ਹੱਥੀਂ ਚਵਾਈ ਤੁਸੀਂ ਕਰ ਸਕਦੇ ਹੋ। ਬਾਕੀ ਨਵੀਂ ਵਹਿੜ ਆ, ਪਹਿਲਾ ਸੂਆ ਸੂਈ ਆ। ਤੇ ਖੋਲ ਦੋ ਜੀ, ਇਹ ਵੀ ਦਿਖਾ ਦਿਓ, ਠੀਕ ਆ।
ਚੰਗੀ ਹੈ ਬੱਚੀ। ਓਵਰਆਲ ਜਿੰਨਾ ਵੀ ਪਸ਼ੂ ਆ ਦੋਸਤੋ ਸਾਰੇ ਚੰਗੇ ਆ, ਤੇ ਚੰਗੇ ਹੋਣ ਤੋਂ ਉਦੋਂ ਹੋਰ ਵੀ ਹੋ ਜਾਂਦੇ ਦੋਸਤੋ ਜਦੋਂ ਨਰਕ ਪਰਖ ਕੋਈ ਵੀਰ ਹੈ ਜਿਹੜਾ ਪਸ਼ੂ ਪਸੰਦ ਆਉਂਦਾ ਉਹਦੀ ਤੁਸੀਂ ਘਰੇ ਨਰਕ ਪਰਖ ਕਰਕੇ ਲੈ ਕੇ ਜਾਂਦੇ ਹੋ ਆਪਣੇ ਜ਼ਿੰਮੇਵਾਰੀ 'ਤੇ, ਤੇ ਉਹ ਸਵਾਦ ਵਾਲੀ ਗੱਲ ਆ ਦੋਸਤੋ। ਉਸ ਤੋਂ ਬਿਨਾਂ ਕੋਈ ਸਵਾਦ ਨਹੀਂ ਹੈਗਾ ਵੀ ਕੋਈ ਵੀਰ ਔਨਲਾਈਨ ਸੌਦਾ ਕਰਦੇ ਹੋ, ਸਾਈਆਂ ਪਾਉਂਦੇ ਹੋ, ਬਾਅਦ 'ਚ ਕੋਈ ਖਰਾਬ ਹੁੰਦਾ, ਉਹ ਜਿਹੜਾ ਦੋਸਤੋ ਉਹਨੂੰ ਗੁਰੇਜ਼ ਕੀਤਾ ਜਾਵੇ। ਜਿਹੜੀ ਪਹਿਲ ਆ, ਲੈ ਜੀ ਪਹਿਲ ਆ, ਪਹਿਲ ਜਿਹੜੀ ਉਹ ਘਰੇ ਤਸੱਲੀ ਜੇ ਕਰੇ ਦੋਸਤੋ ਆਪਾਂ ਤੁਹਾਨੂੰ ਚੀਜ਼ ਦਿਖਾ ਦਈਦੀ ਆ ਜਿਸ ਘਰ ਤੋਂ ਵੀ, ਉੱਥੇ ਪਹੁੰਚ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਆ। ਤਸੱਲੀ ਇੱਕ ਟਾਈਮ ਦੋ ਟਾਈਮ ਜਿਹੜਾ ਕ੍ਰਾਈਟੇਰੀਆ ਹੈਗਾ ਉਹ ਪੂਰਾ ਜ਼ਰੂਰ ਕਰ ਲਿਆ ਕਰੋ।
ਇੱਧਰ ਇੱਧਰ ਇੱਧਰ
ਆਹ ਦੇਖੋ,
ਆਈ।
ਆਹ ਮਗਰ ਬੱਚਾ, ਠੀਕ ਹੈ ਜੀ। ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦੇ ਦੋਸਤੋ ਵੀਡੀਓ ਦੇ ਵਿੱਚ। ਸੋ ਬਾਕੀ ਕਿਸੇ ਤਰ੍ਹਾਂ ਦੀ ਕੋਈ ਡਾਊਟ ਹੋਵੇ ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਰਾਜਪਾਲ ਦੇ ਨਾਲ ਕਰ ਸਕਦੇ ਹੋ। ਤੇ ਰਾਜਪਾਲ ਭਾਈ ਇੱਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ, ਤੇ ਇਹਦਾ ਮੁੱਲ ਦੱਸ ਦਿਓ।
ਮੁੱਲ ਇਹਦਾ 36,000 ਹੈ ਭਾਈ, 35 ਦੀ ਦੇ ਦਾਂਗੇ।
35 ਦੀ, ਠੀਕ ਹੈ। ਬਾਕੀ ਚਵਾਈ ਚੁਈ ਸੁਥਰੀ ਵਧੀਆ ਨਿਕਲੀ ਹੈ ਨਾ ਜੀ, ਐਨ ਤਸੱਲੀ ਵਾਲੀ ਗੱਲ ਆ।
ਇੱਕ ਨੰਬਰ ਦੀ ਚੋਣ ਐ ਤਸੱਲੀ, ਕੋਈ ਚੱਕਰ ਹੀ ਨਹੀਂ, ਠੰਡੀ ਬੜੀ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ, ਠੀਕ ਹੈ। ਤੇ ਨੰਬਰ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
872805 139।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਦੋਸਤੋ ਬਾਈ ਰਾਜਪਾਲ ਸਿੰਘ ਰਾਜੂ ਵੀਰ ਦੇ ਮੈਂ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਪਿੰਡ ਮਾਛੀਕੇ ਵਿਜ਼ਿਟ ਕਰਨੀ ਆ, ਨੇੜੇ ਖੇਮਕਰਨ ਸ਼ਹਿਰ ਹੈਗਾ, 3 ਕਿਲੋਮੀਟਰ ਦੀ ਦੂਰੀ ਆ। ਸੋ ਘਰ ਵਿਜ਼ਿਟ ਕਰਕੇ ਤਸੱਲੀ ਜਿਹੜੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਪਸ਼ੂ ਚੰਗੇ ਨੇ ਸਾਰੇ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।